ਬਾਬਾ ਜੀ, ਸਿਰ ਨੂੰ ਕੀ ਗੱਲ ਹੋਈ ਆ?
ਸਿਹਤ ਖਰਾਬ, ਬਹੁਤ ਦਰਦ ਹੋਣ ਡਿਆ।
ਹਾਂ, ਅਭੀ ਆ ਜਾਤੇ ਹੈਂ।
ਮੈਂ ਕੰਮ ਹੈ ਘੜੀ ਘੜੀ ਚੱਲਦੀ ਰੋਲ ਘੜੀ
ਤਿੰਨ ਹੀ ਆਉਣੀਆਂ ਕਹਿਣ ਡੇ, ਮੈਂ ਤੇ ਆਖਿਆ ਸੀ ਉਹਨਾਂ ਨੂੰ, ਇਹਨੂੰ ਬਸਣਾ ਨਹੀਂ ਸੀ। ਹਾਂ ਬੜਾ ਘਟਾ ਉੱਡ ਰਿਹਾ ਬਈ।
ਬੜਾ ਘਟਾ ਚਾੜਿਆ ਨਾ।
ਮੈਂਬਰ ਸਾਹਿਬ, ਨਹੀਂ ਜੀ ਨਹੀਂ, ਸਾਨੂੰ ਭੁਲੇਖਾ ਲੱਗ ਗਿਆ, ਮਿੱਟੀ ਅੱਗੇ ਬੜੀ ਆ ਗਰਾਊਂਡੇ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਭ ਠੀਕ ਠਾਕ ਜੀ? ਆਸ ਕਰਦੇ ਹਾਂ ਸਾਰੇ ਵੀਰ ਭਰਾ ਠੀਕ ਹੋਣਗੇ। ਅੱਜ ਸੰਡੇ ਆ ਜੀ, ਸੰਡੇ ਨੂੰ ਲੱਗੀ ਆ ਡਿਊਟੀ ਸਾਡੀ ਪਿੰਡ ਹਰੂਵਾਲ, ਡੋਰ ਟੂ ਡੋਰ ਸਰਵੇ ਦੀ ਡਿਊਟੀ ਕਰ ਲਈ ਆ ਜੀ। ਬਾਰਾਂ ਦੋ ਵੱਜ ਗਏ ਆ ਤੇ ਹੁਣ ਪਿੰਡ ਆਉਣ ਡਈ ਆ ਜੀ ਸੇਵਾ ਮਿੱਟੀ ਦੀ, ਬੰਨ ਟੁੱਟਿਆ ਜਿੱਥੋਂ। ਤੇ ਆਪਣੇ ਕੈਪਟਨ ਸਾਹਿਬ ਨੇ ਸੁਰਿੰਦਰ ਸਿੰਘ ਜੀ, ਉਹ ਡੇ ਨੇ ਫੋਨ ਕਰਨ ਵੀ ਸੇਵਾ ਆ ਗਈ ਆ ਤੇ ਤੁਸੀਂ ਪਹੁੰਚੋ ਮਿੰਟੋ ਮਿੰਟ, ਵੀ ਕਈਆਂ ਨਾਲ ਵੀ ਟਰਾਲੀਆਂ ਲਾਉਣੀਆਂ, ਕਈ ਜੇਸੀਬੀ ਨਾਲ ਠੰਡੀਆਂ ਨੇ। ਤੇ ਹੁਣ ਚੱਲਦੇ ਆ ਉੱਥੇ ਤੇ ਜਾ ਕੇ ਤੁਹਾਨੂੰ ਵੀ ਨਾਲ ਦਿਖਾਉਂਦੇ ਆ ਤੇ ਨਾਲ ਆਪ ਸੇਵਾ ਕਰਦੇ ਆ। ਆਜੋ, ਨਾਲ ਨਾਲ ਜੁੜੇ ਰਹੋ ਤੁਸੀਂ ਵੀ। ਆਜੋ ਫਿਰ ਮਿਲਦੇ ਆ ਉੱਥੇ। ਆ ਜੌੜੀਆਂ ਦੇ ਜੌੜੀਆਂ ਦੇ ਲਾਗੇ ਬਣੀ ਜੇ ਇੱਥੇ ਕੋਰੀਡੋਰ ਦਾ, ਜਿੰਨਾ ਵੀ ਫੌਜ ਦਾ ਫੌਜੀ ਆਉਣੇ ਆ, ਫੌ- ਪੁਲਿਸ ਦਾ ਕੰਮ ਆ, ਜੋ ਲਿਖਤ ਪੜਤ ਦਾ ਕੰਮ ਇੱਥੋਂ ਨਿਕਲਣਾ ਹੁਣ। ਬਾਬਾ ਜੀ, ਸਿਰ ਨੂੰ ਕੀ ਗੱਲ ਹੋਈ ਆ?
ਸਿਹਤ ਖਰਾਬ, ਬਹੁਤ ਦਰਦ ਹੋਣ ਡਿਆ।
ਮਤਲਬ ਕੀ ਗੱਲ?
ਉਹ ਧੁੱਪੇ ਗਏ ਆ ਬੇਲੇ ਕੰਮ ਕਰਨ ਤੇ ਦਰਦ ਹੋਣ ਡਿਆ ਪਿਆ।
ਓਹੋ, ਮੇਰੇ ਵਾਲੇ ਹਿਸਾਬ ਮੇਰੀ ਬੀਪੀ ਘਟ ਜਾਂਦਾ।
ਆ ਹੁਣ ਵੇਖੀ ਮੈਂ ਇਹ
ਐਮ ਸੌਰੀ, ਐਮ ਸੌਰੀ।
ਡਿੱਗ ਚੱਲੇ ਡਾਕਟਰ ਸਾਹਿਬ।
ਚਲੋ ਬੈਠੋ ਫਿਰ ਚੱਲੀਏ ਜਰਾ ਮਾਰਾ ਜੀ ਚੱਕਰ ਤੁਸੀਂ ਦੇ।
ਚਲੋ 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 ਚਲੋ।
ਮੈਂ ਭਾਈ ਤੁਸੀਂ ਦੇ ਸੇਵਾ ਕਰਨੀ ਕਹੀ ਦੀ,
ਇਹੀ ਨਾਲ
ਕਹੀ ਦੀ ਸੇਵਾ ਕਰਨੀ ਆਪਾਂ, ਕਹੀ ਫੇਰਨੀ ਆ।
ਕਰਾਂਗੇ ਮਹਾਰਾਜ।
ਹੁਣ ਕੈਪਟਨ ਸਾਹਿਬ ਫੋਨ ਕਰਨ ਦੇ, ਮੈਂ ਕਿਹਾ ਅਭੀ ਆ ਜਾਤੇ ਹੈਂ।
ਮੈਂ ਕੰਮ ਹੈ ਘੜੀ ਘੜੀ ਚੱਲਦੀ ਰੋਲ ਘੜੀ।
ਤੇਰੀ ਗੱਲ ਸੁਣ ਲੈ, ਮੈਂ ਹੁਣੇ ਮੂੰਹ ਤੇ ਗੱਲ ਕਰਦਾ ਸੀ, ਚਾਹ ਤੇ ਆਇਆ ਨਾ ਵੇਖਣ।
ਮਿੱਟੀ ਭੈਣ ਚੋ ਬਹਿ ਗਈ ਸਾਰੀ।
ਉੱਥੇ ਕੰਪੈਨ ਵੀ ਤਾਰਨੀ, ਉੱਥੇ ਵੀ ਰਾਹ ਬਣਾਉਣਾ ਤੇ ਮੁੜ ਕੇ ਕਈਆਂ ਫੇਰ ਤਾਰੇਗਾ ਕੱਲਾ ਹੀ।
ਮਿੱਟੀ ਤਾਂ ਕੰਪਲੀਟ ਹੋ ਗਈ ਆ, ਪਰ ਬਹਿ ਜਣੀ ਜ਼ਿਆਦਾ।
ਉਹ ਮੁੜ ਕੇ ਭਰਾ ਮੇਰੀ ਕੰਬਾਈਨ ਆਈ ਤੇ ਉਹਦੀ ਬ੍ਰੇਕ ਵੀ ਹੈਨੀ, ਉਹ ਖਲੋਣੀ ਬੰਬੀ ਤੇ ਜਾ ਕੇ ਮੁੜ ਕੇ। ਨਹੀਂ ਨਹੀਂ, ਮੈਂ ਉਹ ਟੋਇਆ ਜਿਹੜਾ ਉਹਨੂੰ ਕਰ ਦੇ ਥੋੜਾ ਸੁਥਰਾ ਪੱਲੇ ਬੰਨੇ ਰੰਗ ਦੇ ਨਾਲ।
ਬੰਦੇ ਅੱਜ ਆਏ ਨਹੀਂ ਮਿੱਟੀ ਲੈ ਕੇ, ਪਤਾ ਨਹੀਂ ਗੱਲ।
ਸਰਪੰਚ ਸਾਹਿਬ, ਬੰਦੇ ਆਉਣਗੇ ਕੱਲ ਵਾਲੇ ਮਿੱਟੀ ਲੈ ਕੇ ਕਿ ਬਸ ਖਤਮ?
ਨਹੀਂ, ਅੱਜ ਆ ਰਹੀਆਂ ਟਰਾਲੀਆਂ ਹੋਰ ਹੁਣ।
ਅੱਛਾ।
ਤੇ ਅੱਜ ਜਿਹੜਾ ਵਾ ਲਗਭਗ ਦੁਪਹਿਰੋਂ ਬਾਅਦ ਥੋੜਾ ਰਹਿ ਜਾਣਾ ਸਾਡਾ, ਉਹ ਅਸੀਂ ਦੇਖਦੇ ਹਾਂ, ਜੇ ਹੋ ਗਿਆ ਠੀਕ, ਨਹੀਂ ਫਿਰ ਅੱਜ ਸਮਾਪਤੀ ਦੀ ਅਰਦਾਸ ਇੱਥੋਂ ਕਰ ਦੇਣੀ ਹੈ।
ਇੱਕ ਥੋੜਾ ਜਿਹਾ ਨਾਲ ਹੋਰ ਕਰਾਈਏ ਜੇਸੀਬੀ ਨੂੰ ਲਾ ਕੇ, ਜਿਸ ਤਰ੍ਹਾਂ ਮਿੱਟੀ ਟਰਾਲੀ ਟਰਾਲੀ ਹੈ ਨਾ ਮਾੜੀ ਮਾੜੀ
ਨਹੀਂ, ਇਹਨੂੰ ਕਰਾ ਨਾ ਖਿੱਚ ਲਈ।
ਜੋਤੀ ਆ ਰਿਹਾ ਕਿ ਚੱਲਿਆ ਜੋਤੀ?
ਵਿੱਚ ਜਾਣੀ ਉਹ ਚ ਪਾ ਕੇ, ਜਿਸ ਤਰ੍ਹਾਂ ਉਹ ਨੀਵਾਂ ਥਾਂ ਤੋਂ ਉੱਥੇ ਜਾਏ ਗਿੱਲੀ ਏਦਾਂ ਕਰ ਲਓ।
ਉੱਥੋਂ ਲਵਾ, ਉੱਥੋਂ ਲੈ ਆਉਂਦੇ, ਇੱਥੇ ਲੈ ਆਉਂਦੇ, ਇੱਥੇ ਲੈ ਆਉਂਦੇ ਜੇਸੀਬੀ ਨਾ।
ਕਿਉਂਕਿ ਹੁਣ ਜੇ ਜਾਊਗੀ ਨਹੀਂ ਮੇਰੀ ਮੀਟਿੰਗ ਜੇ ਮੇਰੀ ਗੁਰਦਾਸਪੁਰ ਦੋ ਵਜੇ ਮੈਂ ਜਾਣਾ, ਉਹ ਇੱਕ ਵਜੇ ਮੈਂ
ਇਹ ਆ ਆਪ ਹੁਣ ਕਰਵਾ ਲਈ, ਮੈਨੂੰ ਹੁਣ ਕਿਤੇ ਜਾਣਾ ਪੈਣਾ ਇਸ ਲਈ। ਕਿੱਥੇ? ਅੱਛਾ,
ਅੰਮਾ ਜੀ,
ਚੱਲ ਜਾਣਾ, ਮੈਂ
ਠੀਕ ਹੈ, ਚੱਲ
ਤਿੰਨ ਟਰਾਲੀਆਂ ਪੈਣੀਆਂ ਜੀ ਇੱਥੇ ਬਸ। ਉਹ ਗੱਡੀ ਲੈ ਕੇ ਜਾਣ ਡੇ ਨੇ ਮੇਰੇ ਭਰਾ ਕੋਲ, ਗੱਡੀ ਫਸਾ ਲੈਣ ਉੱਧਰ। ਪਿੰਕਾ ਡਿਆ ਹੀ ਲੈ ਕੇ ਜਾਣ ਕਿਸੇ ਬੰਨੇ ਇਹਨਾਂ ਨੂੰ, ਪਤਾ ਨਹੀਂ ਕਿੱਥੇ ਖੜਦਾ ਜੀ।
ਇੱਥੇ ਨਹੀਂ ਫਸਦੀ।
ਜੋਬਨ, ਤਿੰਨਾਂ ਟਰਾਲੀਆਂ ਨਾਲ ਸਰ ਜੂਗਾ?
ਤਿੰਨ ਦੀ ਭਾਵੇਂ ਚਾਰ ਲਾਓ ਤੇ ਪੈ ਜਾਣੀਆਂ, ਇੱਕ ਟਿੱਬਾ ਫੇਰ ਪਾਉ ਪੈਣੀ ਆਪਣੇ ਕੋਲ।
ਚਾਚਾ ਮੇਰਾ ਚਲ ਗਿਆ, ਚਾਚਾ ਮੇਰਾ
ਉਹਨੂੰ ਪਾਣੀ ਨੂੰ ਪਾਣੀ ਨੂੰ ਹਲਾਰੇ ਨੂੰ ਹਲਾ
ਕਿੰਨੇ ਆਇਆ ਹੀ ਗਲਤ ਵੱਲੋਂ ਦੀ ਆ ਵੀ ਇਧਰੋਂ ਦੀ ਆ, ਪਤਾ ਕੀ ਗੱਲ। ਲੈ ਆਇਆ ਈ, ਲੈ ਆਇਆ ਈ, ਲੈ ਆਇਆ ਈ। ਆ ਗਿਆ, ਆ ਗਿਆ, ਆ ਗਿਆ, ਆ ਗਿਆ। ਚੜ ਦੇ, ਚੜ ਗਏ, ਚੜ ਗਏ, ਚੜ ਗਏ, ਚੜ ਗਏ, ਚੜ ਗਏ। ਤੋੜਦੇ ਤੋੜਦੇ ਫੇਰ ਇੰਗਲੈਂਡੋਂ ਆਏ ਨਾ, ਫੇਰ ਮੰਨ ਗਿਆ ਟਿੰਡਿਆ। ਇਹ ਲੰਬੜਾਂ ਦਾ ਟਿੰਡਾ, ਇਹ ਟਿੰਡਾ ਨਾ ਲੰਬੜਾਂ ਦਾ,
ਇੱਥੇ ਲਾ ਸਿੱਧੀ ਸਿੱਧੀ ਆਪਾਂ ਕਿੱਥੇ ਲਾ ਜਾਣੀ ਆ। ਆ
ਇਹ ਚਾਰੇਗਾ ਪੂਰੀ ਮਿੱਟੀ।
ਤੇ ਪਿਆਜ਼ ਹੈਗਾ ਵੀ ਆਹਰੋ ਲਾਉਣਾ।
ਟਰੈਲੀ ਕਿਦਾਂ ਦੀ ਲੱਗਣ ਦੀ ਲੰਡੀ ਲੰਡੀ ਜਿਹੀ ਟਾਇਰਾਂ ਕਰਕੇ ਹਨਾ।
ਨਿੱਕੀ ਜਿਹੀ ਲੱਗਣ ਦੀ, ਵੱਡੀਆਂ ਵੱਡੀਆਂ ਵੇਖਣਾ ਕੱਲ ਖਿਡੌਣਾ ਲੱਗਣ ਡਿਆ।
ਉਹ ਤੇ ਛੁੱਟੀਆਂ ਆਈਆਂ ਨਾ ਉਹ ਹੀ ਮੇਰਾ ਹੋ ਗਈ ਚੰਗੀ ਪਰੇ ਨੂੰ ਆਣ ਕੇ
ਆ। ਓਏ ਗੱਲ ਸੁਣ, ਹੁਣ ਟਰੈਕਟਰ ਨਾ ਖੜਿਓ।
ਆ ਓਏ, ਉਹ ਕੱਢ ਸਲਿੱਪ।
ਐਵੇਂ ਆਖਿਆ ਹੀ ਨਹੀਂ ਕੱਢੀ ਜਾਣੀ, ਹੁਣ ਇੱਥੋਂ ਟਰੈਕਟਰ ਕਿਹੜਾ ਜਾਊ ਕੱਢਣ? ਮਾੜਾ ਜਿਹਾ ਲਾਸਟ ਦੇਣਾ ਅੱਜ ਬੰਨ ਦਾ, ਪੂਰੀ ਕੰਪਲੀਟ ਹੋ ਗਈ ਆ ਮਿੱਟੀ। ਆਹ ਵੇਖੋ, ਆਹ ਉਥੋਂ ਲੈ ਕੇ ਇੱਥੋਂ ਤੱਕ, ਉਧਰ ਦੀ ਵੀ ਤੇ ਇੱਧਰ ਦੀ ਵੀ, ਜਿੰਨੇ ਪਹਿਲਾਂ ਹੀ ਬੰਨ ਉਹਨੇ ਹੋ ਗਈ ਪੂਰੀ ਕੰਪਲੀਟ। ਆਹ ਮਿੱਟੀ ਇੱਥੇ ਖਿੱਲਰ ਜਾਣੀ ਆ, ਬਥੇਰੀ ਹੋ ਜਾਣੀ ਆ। ਬਾਬਾ ਜੀ, ਮੇਰੇ ਹਿਸਾਬ ਨਾਲ ਤਿੰਨਾਂ ਟਰਾਲੀਆਂ ਨਾਲ ਸੈੱਟ ਹੋ ਜਾਣਾ ਕੰਮ, ਕਿ ਹੋਰ ਚਾਹੀਦੀ ਆ? ਆਹੋ ਜਿਹੜੀਆਂ ਨੇ ਤਿੰਨ ਹੀ ਆਉਣੀਆਂ ਕਹਿਣ ਡੇ, ਮੈਂ ਤੇ ਆਖਿਆ ਸੀ ਉਹਨਾਂ ਨੂੰ, ਇਹਨੂੰ ਬਸਣਾ ਨਹੀਂ ਸੀ।
ਇਹਨੂੰ ਆਉਣ ਖਿੱਚਦੇ।
ਉਹ ਕਿਹੜੀ ਆਉਂਦੀ ਆ ਇੱਥੇ ਥੋੜਾ? ਇਹਨੂੰ ਆਂਦੇ ਸਿਆਣਾ, ਇਹਨੂੰ ਆਂਦੇ ਸਿਆਣਾ। ਪੱਕ ਗਿਆ ਟੀਂਡਾ।
ਕੀ ਹੋ ਗਿਆ? ਅੱਕ ਗਿਆ।
ਉਹ ਲੈ ਗਏ ਉਹ ਗੱਡੀ ਕੱਢ ਕੇ।
ਇਹ ਗੱਡੀ ਉਹ ਟਾਇਰ ਚੌੜੇ ਜਾਣੀ ਉਹਨਾਂ ਨੂੰ ਕੀ ਹੁੰਦਾ।
ਡੀਸੀ ਸਾਹਿਬ ਦੀ ਵੀ ਬੜੀ ਤਗੜੀ ਸੇਵਾ ਜੀ, ਉਹਨਾਂ ਦਾ ਟਰੈਕਟਰ ਭੰਨਣ ਡੇ ਨੇ।
ਇਹਨੂੰ ਕੀ ਕਹਿੰਦੇ ਭਲਾ?
ਇਹਨੂੰ ਆਂਦੇ ਆ ਆਪਣਾ ਹਰਪ੍ਰੀਤ।
ਪਹਿਲਾਂ ਕੀ ਕਹਿੰਦੇ?
ਇੱਕ ਉਹਦਾ ਉਹਦਾ ਜਿੰਨੇ ਟਰੈਕਟਰ ਉਹਨਾਂ ਦੇ ਡੇ, ਉਹਨਾਂ ਟਰੈਕਟਰ ਨਵੇਂ ਚਾਹੀਦੇ। ਮਨਜੀਤ ਵਾਲੇ ਨਹੀਂ ਆਏ ਜਿਹੜੇ, ਇੱਕ ਇੱਕ ਟਰੈਕਟਰ ਉਹਨਾਂ ਦਾ ਚਾਹੀਦਾ ਇਹਨਾਂ ਨੂੰ ਵੀ। ਘਸ ਗਏ ਨੇ ਟਰੈਕਟਰ।
ਤੂੰ ਦਿਮਾਗ ਲਾ ਕੋ ਪੜਨਾ ਢਿੱਲਾ ਬਣਿਆ ਕਰ, ਫੇਰ ਹੀ ਚੱਲੇਗਾ।
ਦਿਮਾਗ ਕਿੱਥੇ ਆ?
ਕਿਹਨੂੰ ਕਹਿਣ ਡਿਆ?
ਅਮਰਤ ਨੂੰ
ਕਿਉਂ?
ਇੰਨੀ ਤੇ ਯਾਰ ਉਦੋਂ ਪਤਾ ਨਹੀਂ ਇਹਨਾਂ ਕਹਿਣਾ ਕਲੀ ਉਹ ਬਲੌਗ ਬਣਾਉਣ ਡਿਆ ਈ।
ਕਿਹੜਾ?
ਉਹ ਹੋ ਜਾਈ ਇਹ ਟਾਈਟਰ ਆਏਗਾ।
ਨਹੀਂ ਨਹੀਂ, ਇਹ ਮੁੰਡਿਆਂ ਦੀ ਬੜੀ ਤਗੜੀ ਉਦੋਂ ਦੀ ਸੇਵਾ। ਇਹਨਾਂ ਮੁੰਡਿਆਂ ਦੀ ਜਦੋਂ ਦਾ ਹੜ੍ਹ ਆਇਆ ਨਾ, ਉਦੋਂ ਦੇ ਮੁੰਡੇ ਪੈਰ ਨਹੀਂ ਘਰ ਪਾਇਆ ਇਹਨਾਂ ਨੇ। ਇਹਨਾਂ ਨੇ ਨਾ ਬਹੁਤ ਉਦੋਂ ਦੀ ਸੇਵਾ ਕੀਤੀ ਹੈ
ਸੇਵਾ ਕੋਈ ਨਹੀਂ, ਬਸ ਫਿਰਦੇ ਰਹੇ।
ਤੁਸੀਂ ਵੀ ਕਿਤੇ ਘਰੋਂ ਨਿਕਲਦੇ ਤੁਹਾਨੂੰ ਪਤਾ ਲੱਗਦਾ ਹੜ ਆਏ ਦਾ।
ਇਹਨਾਂ ਦਾ। ਭਾਜੋ ਸੇ, ਮੈਂ ਤੇ ਪੱਗ ਅੱਜ ਵੀ ਨਹੀਂ ਲਾਈ ਵੀ ਪਤਾ ਨਹੀਂ ਕਿਹੜੇ ਵੇਲੇ ਫੋਨ ਆਏ ਨਾ।
ਫੇਰ ਲਾਂ ਦੋ ਨਾ, ਫੇਰ ਲਾਂ ਦੋ, ਫੇਰ ਲਾਂ ਦੋ ਸਾਹਿਬ ਨੂੰ।
ਇਹਨਾਂ ਦੀ ਸੇਵਾ ਬਹੁਤ ਤਗੜੀ ਹੈ। ਤੂੰ ਹੂੜੇ ਲੈਣ ਡਿਆ, ਤੂੰ ਗਾਂਢੀ ਪੀ ਹਟਦਾ ਮੇਰੀ ਓਏ। ਹੂੜੇ ਲੈਣ ਡਿਆ ਉਦੋਂ ਦੇ। ਫਤਿਹ ਢਿੱਡ ਪੀੜ ਨਿਕਲੀ
ਫੁੱਲ ਰਾਹ ਧਿਆਨ ਕੱਲ
ਅੱਜ ਜਾਏਗਾ ਫਿਰ।
ਨਹੀਂ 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 ਨਹੀਂ।
ਜਿਮ ਚ ਜੋਤ ਪਾਇਆ, ਅੱਜ ਐਤਵਾਰ ਤੇ ਅੱਜ ਫਿਰ ਕੈਂਸਲ ਕਰ ਦਿੰਦੇ, ਕੱਲ ਜਾਵਾਂਗੇ।
ਐ ਨੂੰ ਕਰਕੇ ਅੰਦਰਲੀ ਬ੍ਰੇਕ ਮਾਰੋ, ਐ ਨੂੰ ਕਰਕੇ।
ਕਾਰੀਗਰ ਕਾਰੀਗਰ ਹੀ ਹੁੰਦੇ ਨੇ। ਉਹ ਮੁੰਡਾ ਡਿਆ ਹੀ ਜਾਣਾ, ਪਰ ਗੱਲ ਨਹੀਂ ਬਣੀ ਉਹਦੇ ਕੋਲ।
ਕਿਹੜਾ ਨਿਆਣਾ ਡਿਆ ਸੀ?
ਉਹ ਉਹਨਾਂ ਦਾ ਸੋਨੀ ਗਾ
ਉਹ ਵਿਚਾਰਾ ਕੱਲ ਵੀ ਡਿਆ ਸੀ, ਕੱਲ
ਸਿਆਣਾ ਮੁੰਡਾ। ਇੱਥੇ ਜਿੰਨੇ ਉਹ ਥਾਣੇਦਾਰ ਸਾਹਿਬ ਗਏ ਨੇ ਮਿੱਟੀ ਲੈਣ, ਜੇ ਤੇ ਆ ਗਈ ਫੇਰ ਤੇ ਨਾਸਾਂ ਬੰਦ ਹੋ ਜਾਣਗੀਆਂ ਪਏ ਦੀਆਂ।
ਆ ਗਈਆਂ ਦਸ ਦਸ ਟਰਾਲੀਆਂ ਹੋ ਗਈਆਂ, ਦੋ ਤਿੰਨ ਜੈਕ ਵਾਲੀਆਂ ਤਾਂ
ਹਾਂ,
ਉਹ ਤੇ ਸਿੱਧੀ ਮੋਦੀ ਨੇ ਲੈ ਘੱਲਣੀ,
ਆਹੋ, ਤੇ ਜੈਕ ਵਾਲੀਆਂ ਕਿੱਥੇ?
ਮੋਦੀ ਨੇ ਘੱਲਣੀ ਸਿੱਧੀਆਂ।
ਉਹਦਾ ਉਹਦੀ ਆਪਣੇ ਕਹਿੰਦੇ ਆ ਅਮਰੀਕ ਸਿੰਘ ਦੀ ਵੀ ਬੜੀ ਸੇਵਾ ਉਦੋਂ ਦੀ। ਅਮਰੀਕ ਸਿੰਘ ਨੇ ਵੀ ਪੂਰਾ
ਉਹ ਬੰਦ ਕਰਤੀ ਵਲੋਗ, ਬੰਦ ਕਰਤੀ ਵਲੋਗ।
ਬੰਦ ਨਹੀਂ ਹੁੰਦਾ ਇਹ ਜਿੰਨਾ ਤੱਕ ਇਹ ਚਾਬੀ, ਜਿੰਨਾ ਤੱਕ ਚਾਬੀ ਵਾਲਾ ਮਤਲਬ ਗਏ।
ਦਸ ਦਸ ਬੰਦਿਆਂ ਨੂੰ ਲੈ ਜਾਂਦੇ, ਮੈਂ ਕਿਹਾ ਪਤਾ ਨਹੀਂ ਕਿੱਥੇ ਗੈਂਡੇ ਕਰਾ ਮਿੱਟੀ ਲੈ।
ਲਓ ਜੀ, ਮਿੱਟੀ ਹੋ ਗਈ ਜੇ ਸਮਾਪਤੀ, ਤੇ ਬਾਬਾ ਜੀ ਆਂਦੇ ਆ ਵੀ ਲੰਗਰ ਛਕੋ।
ਨਹੀਂ, ਮਿੱਟੀ ਸਮਾਪਤ ਕਿੱਦਾਂ ਹੋ ਗਈ? ਮਿੱਟੀ ਹੋ ਗਈ ਸਮਾਪਤੀ।
ਜਾ ਭਰਾ, ਕਿਹੜੇ ਕੰਮੀ ਪਿਆ ਤੂੰ?
ਆਹੋ, ਮਿੱਟੀ ਦੀ ਸਮਾਪਤੀ ਹੋ ਗਈ, ਲੰਗਰ ਛਕੋ ਤੇ ਜਾਓ। ਬਾਬਾ ਤੇ ਇਹੋ ਗੱਲ ਕਹਿਣ ਡਿਆ। ਨਹੀਂ ਜੀ ਨਹੀਂ, ਸਾਨੂੰ ਭੁਲੇਖਾ ਲੱਗ ਗਿਆ, ਮਿੱਟੀ ਅੱਗੇ ਬੜੀ ਆ ਗਰਾਉਂਡੇ। ਬਾਬਾ ਜੀ ਕਹਿੰਦੇ ਲੰਗਰ ਛਕੋ ਪਹਿਲਾਂ। ਇਹ ਮੁੰਡੇ ਉਹ ਸਵੇਰ ਦੇ ਡੇ ਨੇ ਲੰਗਰ ਇਹਨਾਂ ਨੂੰ ਛਕਾਉਣਾ। ਅਮਰੀਕ ਡਿਆ ਸਵੇਰ ਦਾ, ਅਮਰੀਕ ਵਿਚਾਰਾ
ਨਹੀਂ ਮਾਮਾ, ਅੱਜ ਪਰੌਂਠੇ ਚੱਲੇ ਨਾਲ ਜਾ।
ਆ ਸੇਵਕ ਵੀ ਇਹਨਾਂ ਬੜਾ ਯੋਗਦਾਨ ਪਾਇਆ ਵਿਹਲੇ ਰਹਿਣ ਚ।
ਸੇਵਕ ਤੇ ਪਰਸੋਂ ਦਾ ਡਿਆ। ਨਹੀਂ, ਸੇਵਕ ਦਾ ਤਿੰਨ ਵਲੋਗ ਬਣੇ, ਸੇਵਕ ਦੀ ਟੀ-ਸ਼ਰਟ ਉਹੀ ਆ, ਉਹਨਾਂ ਨੂੰ ਪਤਾ ਨਹੀਂ ਸੇ ਸੇਵਾ ਇਹੋ ਕਰਨ ਡਿਆ।
ਟੀ ਸ਼ਰਟ ਨਵੀਆਂ ਥੋੜੀਆਂ ਨੇ ਪਾ ਕੇ ਆਉਣੀਆਂ।
ਨਵੀਆਂ ਵਲੋਗ ਹੀ ਇੱਕ ਦਿਨ ਦਾ ਬਣਾਇਆ ਹੋਣਾ ਤਿੰਨਾਂ ਭਾਗਾਂ ਨੇ।
ਉਹ ਮੈਨੂੰ ਇੱਕ ਜਣਾ ਕਹਿਣ ਡਿਆ, ਕਹਿੰਦਾ ਸਹੀ ਡੱਲ ਲੰਮਾ ਵਲੋਗ। ਮੈਂ ਕਿਹਾ ਕਿਉਂ? ਕਹਿੰਦਾ ਸਾਰੇ ਬੰਦਿਆਂ ਨੇ ਕੱਪੜੇ ਉਹ ਪਾਏ ਨੇ। ਮੈਂ ਕਿਹਾ ਕੱਪੜੇ
ਕੱਪੜੇ ਆਈਏ ਹੋ ਇਹਨਾਂ ਕੇ ਬਣੇ ਹੋ।
ਮੰਨਾ ਕਹਿਣ ਡਿਆ ਸੀ ਉਹ। ਮੈਂ ਕਿਹਾ ਮਾਮਾ ਹੁਣ ਕੱਪੜੇ ਥੋੜਾ ਲਬੇੜ ਲੈਣੇ ਉਹਨਾਂ।
ਉਹਨੇ ਕਿਹਾ ਕੱਪੜਿਆਂ ਦੀ ਸੇਵਾ ਕਰ ਲਓ ਫਿਰ ਕੇ ਕੱਪੜੇ ਲੈ ਕੇ ਦੋ ਪਿੰਡ ਵਾਲਿਆਂ ਨੂੰ ਹੁਣ ਨਵੇਂ।
ਨਹੀਂ ਨਹੀਂ, ਮੈਨੂੰ ਲਓ ਜੀ, ਮਿੱਟੀ ਦੀ ਸਮਾਪਤੀ ਹੋਈ ਜੇ ਇੱਥੇ ਪਿੰਡ।
ਇਹਨਾਂ ਬਿੱਲੂ ਵਾਲੇ
ਹੁਣ ਥਾਣੇਦਾਰ ਸਾਹਿਬ ਨੇ ਲਿਆਉਣੀ ਹੈ ਮਿੱਟੀ, ਪਤਾ ਨਹੀਂ ਕਿੱਥੋਂ ਲਿਆਉਂਦੇ ਜੇ। ਸੱਤ ਅੱਠ ਟਰੈਲੀਆਂ ਆਉਣੀਆਂ ਨੇ। ਉਹਨਾਂ ਵਾ ਸੱਤਾਂ ਅੱਠ ਟਰੈਲੀਆਂ ਨਾਲ ਹੋ ਜਾਣਾ ਕੰਮ ਪੂਰਾ।
ਬਿਲਕੁਲ ਕਹਿ ਹੋ ਜਾਣਾ ਫਿਰ ਤਾਂ ਵਧੀਆ ਵੱਧ ਜਾਣੀ ਆ। ਹਾਂ, ਸਿੰਚਾਈ ਹੋ ਜਾਣੀ ਵਧੀਆ।
ਅਗਲੇ ਬੰਨੇ ਜਾ ਰਿਹਾ ਜੀ ਸਾਡਾ ਹਰਪ੍ਰੀਤ ਟਰੈਕਟਰ ਲੈ ਕੇ। ਅੱਜ ਤੋਂ ਦਸ ਦਿਨ ਪਹਿਲਾਂ ਇੱਥੇ ਪਾਣੀ ਹੀ ਪਾਣੀ, ਪੰਦਰਾਂ ਕਿੰਨੀ ਤਰੀਕ ਨੂੰ ਆਏ ਹੜ ਓਏ? ਹੈਂ,
ਛੱਬੀ ਛੱਬੀ ਚਾਰ
ਛੇ ਚੌਦਾਂ ਚੌਦਾਂ। ਹਾਂ ਹਾਂ, ਇਹ ਸਭ ਖੁਸ਼ ਹੁੰਦੇ ਵੀਡੀਓ ਬਣਿਆ।
ਲੰਗਰ ਖਾਣਾ?
ਲੰਗਰ ਨਹੀਂ ਖਾਣਾ ਇੱਕ ਅੱਧਾ ਨਾ, ਤੂੰ ਛਕ ਲਾ। ਮੈਂ ਦੁਪਹਿਰੇ ਘੱਟ ਹੀ ਖਾਣਾ,
ਅਰੇ ਕੁਛ ਮਾਰੋ।
ਛਕ ਲਾ ਤੂੰ। ਗੁਰੂ ਕਾ ਲੰਗਰ ਅਟੁੱਟ ਵਗ ਰਿਹਾ ਜੀ। ਸ਼ਾਬਾਸ਼ ਸ਼ਾਬਾਸ਼, ਮੁੰਡੇ ਡੇ ਨੇ ਸੇਵਾ ਕਰਨ। ਕਿੱਦਾਂ?
ਠੀਕ ਠਾਕ, ਵਧੀਆ।
ਵਾਹਿਗੁਰੂ ਵਾਹਿਗੁਰੂ। ਸੇਵਾ ਤਾਂ ਕੰਪਲੀਟ ਹੋ ਹੀ ਗਈ ਸਾਰੀ। ਮੁੰਡੇ ਸੇਵਾ ਕਰਨ ਡੇ ਨੇ ਪੂਰੀ। ਉਹ ਨੂਰ, ਨੂਰ ਵੀ ਸੇਵਾ ਕਰਨ ਡਿਆ। ਠੰਡੇ ਪਾਣੀ ਆ, ਜਲ ਠੰਡਾ
ਠੀਕ ਆ।
ਆਠੇ ਰੱਖ।
ਠੀਕ।
ਉਹ ਮਿਲਦੇ ਆ ਜੀ ਪ੍ਰਸ਼ਾਦਾ ਛਕ ਕੇ ਤੇ ਚੱਲਦੇ ਆ ਘਰ ਨੂੰ ਅੱਗੇ। ਤੇ ਨਿਸ਼ਾਨ ਨੇ ਆਪਣਾ ਕਰ ਲਿਆ ਨੀਂਦ ਪੂਰੀ।
ਘਾਟਾ ਲਓ।
ਨਮਕ ਘਟਿਆ
ਤੇ ਪਾਜਾ ਮਾਸਾ ਜੇ ਜਾਪੇਗਾ ਪਾ ਲਾਂਗੇ, ਨਹੀਂ ਤੇ
ਨਹੀਂ?
ਚਾਚੇ ਨੂੰ ਦੇ ਦੇ।
ਦੇ ਦੇ ਕਰਾਣਾ ਹੀ ਨਾ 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 ਨਾ। ਕੈਂਪ ਲੱਗਾ ਸਰਕਾਰੀ, ਬੜਾ ਘਟਾ ਉੱਡ ਰਿਹਾ ਬਈ।
ਬੜਾ ਘਟਾ ਚਾੜਿਆ ਨਾ।
ਮੈਂਬਰ ਸਾਹਿਬ, ਚੱਲੀਏ ਫਿਰ ਕਿ ਜਾਂ ਖਲੋਣਾ ਜੇ?
ਚੱਲੀਏ ਭਰਾ।
ਹਾਂ,
ਰਾਹ ਵੇਖ।
ਚੱਲੀਏ ਲਾ ਭਾਜੀ, ਚਲੋ।
ਬਹੁਤ ਡਸਟ ਨਹੀਂ ਪਿੱਛੇ
ਸ਼ਾਮ ਨੂੰ ਜਾਣਾ ਜੀ ਅਸੀਂ ਧੁੱਸੀਓਂ ਪਾਰ, ਜਿੱਥੇ ਬੰਨ ਨਹੀਂ ਟੁੱਟਾ। ਮੈਂ ਤਾਂ ਲਵ ਨੇ ਜਾਣਾ ਛੇ ਵਜੇ ਉੱਥੇ, ਤੇ ਤੁਹਾਡੇ ਨਾਲ ਵੀਡੀਓ ਕਰਾਂਗੇ ਸ਼ੇਅਰ ਤੇ ਦਿਖਾਵਾਂਗੇ ਵੀ ਕਿੱਦਾਂ ਸਾਡੀਆਂ ਪੈਲੀਆਂ ਨੱਪੀਆਂ ਗਈਆਂ ਨੇ ਉੱਥੇ।
ਪੂਰੇ ਛੇ।
ਚਾਚਾ ਟਰੈਕਟਰ ਲੈ ਕੇ ਆਉਣਾ ਈ?
ਹਾਂ,
ਚਾਚਾ ਟਰੈਕਟਰ ਲੈ ਕੇ ਆਏਗਾ ਫੇਰ।
ਰਾਹ ਫੇਰਦੇ ਦੇ ਭਰਾ, ਤੂੰ ਦਾ ਪਤਾ ਲਿਆ।
ਇਹ ਸੇਵਾ ਲੁੱਟਣੀ ਪੈਣੀ ਆ ਹੁਣ।
ਉਹ ਨਹੀਂ, ਸਵਰਾਜ ਨੇ ਸਵਰਾਜ ਲੈ ਲਿਆ ਕਾਕੇ ਨੇ?
ਕਿਹਨੇ?
ਕਾਕੇ ਤੁਹਾਡੇ ਨੇ।
ਨਹੀਂ ਨਹੀਂ, ਉਹ ਹੀਰੇ ਦਾ ਚਲਾਉਣ ਡਿਆ।
ਅੱਛਾ ਅੱਛਾ।
ਲੈਣਾ ਹੀ ਟਰੈਕਟਰ ਹੈਗਾ ਹੀ।
ਨਹੀਂ, ਮੈਂ ਕੀ ਕਰਨਾ ਚਾਚਾ,
ਵੇਲਾ ਸਵਰਾਜ ਹੈਗਾ, ਲੈ
ਮੈਂ ਕੀ ਕਰਨਾ। ਸਾਡੀ ਜਿਹੜੀ ਪੈਲੀ ਹੈਗੀ ਆ, ਉਹ ਨੱਪੀ ਗਈ ਆ ਤੇ ਵਿਚਾਰੀ ਦੂਜੀ ਤੇ
ਤੇ ਬਹੁਤ ਰੇਤਾ ਤੁਹਾਡੇ ਪੰਜ ਪੰਜ ਛੇ ਛੇ ਫੁੱਟ ਰੇਤਾ।
ਹੈਂ। ਰੇਤਾ ਬਹੁਤ ਆ, ਜੇ ਕਾਲੀ ਰੇਤਾ ਕਿਸੇ ਨੂੰ ਚਾਹੀਦੀ ਹੋਏਗੀ ਤਾਂ ਮੇਰੇ ਵੀਰ ਭਰਾ ਕੰਟੈਕਟ ਕਰਨ ਜ਼ਰੂਰ, ਜਿੱਦਾਂ ਵੀ ਹੋਏਗਾ ਤੁਹਾਨੂੰ ਦੇ ਦਿਆਂਗੇ।
ਨਾ ਗੱਲ ਕਰਕੇ।
ਚਲੋ ਮਿਲਦੇ ਆ ਸ਼ਾਮ ਨੂੰ ਫਿਰ ਤੁਹਾਨੂੰ, ਜਦੋਂ ਪਾਰ ਜਾਣਾ। ਕਰ ਦੋ ਬਾਈ ਮੜਾ ਜਾ।
Bye bye.